ਮੇਰਾ ਨਾਮ ਗੁਰਜਿੰਦਰ ਸਿੰਘ ਹੈ ਜੀ, ਅਹ ਪਿੰਡ ਜੰਡੇ ਆ। ਆਪਾਂ ਸਵੇਰੇ ਜੀ ਇੱਥੋਂ ਮਤਲਬ ਮੁੰਡੇ ਨੇ ਦੱਸਿਆ ਕਿ ਸਾਡੇ ਗੁਰਦੁਆਰੇ ਦੀ ਗੋਲਕ ਖੁੱਲ੍ਹੀ ਪਈ ਆ, ਤੇ ਅਸੀਂ ਆਣ ਕੇ ਦੇਖਿਆ ਵੀ ਗੋਲਕ ਖੁੱਲ੍ਹੀ ਆ ਤੇ ਕੈਸ਼ ਲੈ ਗਏ ਸੀ, ਤੇ ਜੋ ਕਿ ਦਰਵਾਜ਼ਾ ਬਾਹਰ ਦਾ ਲੋਕਡ ਹੈ ਵੈਸੇ। ਤੇ ਉਹਦੇ ਬਾਅਦ ਆਪਾਂ ਗਏ ਥਾਣੇ ਵੀ ਗਏ ਸੀ, ਪੁਲਿਸ ਦਾ ਸਹਿਯੋਗ ਵੀ ਕੀਤਾ ਸੀ ਸਾਡਾ ਆਪਣਾ। ਤੇ ਅਸੀਂ ਇਹੀ ਚਾਹੁੰਦੇ ਹਾਂ ਪ੍ਰਸ਼ਾਸਨ ਤੋਂ ਵੀ ਆਰੋਪੀ ਜਿਹੜੇ ਗ੍ਰਿਫਤਾਰ ਹੋਣ, ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਏ ਤੇ ਉਹਨਾਂ 'ਤੇ ਕਾਰਵਾਈ ਹੋ ਜਾਏ ਬਸ।
ਕਦੀ ਪਹਿਲੇ ਤਾਂ ਨਹੀਂ ਪਿੰਡ ਦੇ ਵਿੱਚ ਚੋਰੀ ਦੀ ਕੋਈ?
ਨਹੀਂ, ਪਹਿਲੇ ਪਿੰਡ 'ਚ ਕੋਈ ਚੋਰੀ ਨਹੀਂ ਜੀ, ਮੇਰੇ ਪਿੰਡ 'ਚ ਕੋਈ ਚੋਰੀ ਨਹੀਂ, ਫਸਟ ਟਾਈਮ ਚੋਰੀ ਗੁਰਦੁਆਰੇ ਜੀ।
ਸੋ ਅੱਜ ਖਾਸ ਤੌਰ ਤੇ ਤੁਸੀਂ ਗੁਰੂ ਨਾਨਕ ਦੇਵ ਜੀ ਦਾ ਵਿਆਹ ਪਰਵ ਆ ਔਰ ਸਾਰੇ ਪਾਸੇ ਜਿਹੜੇ ਇਸ ਵੇਲੇ ਪ੍ਰੋਗਰਾਮ ਚੱਲ ਰਹੇ ਨੇ, ਚੋਰਾਂ ਵੱਲੋਂ ਜਿਹੜੀ ਇਹ ਘਟਨਾ ਕੀਤੀ ਗਈ ਹੈ, ਕਿਸ ਤਰ੍ਹਾਂ ਦੀ?
ਇਹ ਘਟਨਾ ਭਾਜੀ ਬਹੁਤ ਹੀ ਮੰਦਭਾਗੀ ਘਟਨਾ ਜੀ, ਬਹੁਤ ਹੀ ਸ਼ਰਮਨਾਕ ਘਟਨਾ ਕੀਤੀ ਗਈ ਆ। ਬਾਕੀ ਸਾਰਿਆਂ ਦਾ ਸਹਿਯੋਗ ਨਾਲ ਅਸੀਂ ਤਾਂ ਕਹਿੰਦੇ ਵੀ ਉਹ ਪ੍ਰਸ਼ਾਸਨ ਤੋਂ ਇਹੀ ਅਪੀਲ ਕਰਦਾ ਕਿ ਸਾਨੂੰ ਮ- ਜਲਦੀ ਜਲਦੀ ਚੋਰ ਫੜੇ ਜਾਣ ਤੇ ਇਨਸਾਫ ਦਿੱਤਾ ਜਾਏ।
ਦਾ ਤੇ ਸਾਨੂੰ ਪਤਾ ਨਹੀਂ, ਕਿਉਂ ਅਸੀਂ ਸਵੇਰੇ ਹਰ ਲਗਭਗ ਰੋਜ਼ ਹੀ ਪੌਣੇ ਚਾਰ ਵਜੇ ਜਾਂਦੇ ਹਾਂ। ਕਿਸੇ ਤਿੰਨ ਚਾਲੀ ਤੇ ਕਦੀ ਆਏ, ਕਦੇ ਪੰਜਾਹ ਤੇ ਕਦੀ ਚਾਰ ਵਜੇ ਲਗਭਗ ਅਸੀਂ ਰੋਜ਼ ਗੁਰਦੁਆਰਾ ਸਾਹਿਬ ਦੀ ਸੇਵਾ ਕਰਦੇ ਹਾਂ। ਸ਼ਾਮਾਂ ਨੂੰ ਵੀ ਕਰਨਾ, ਸਵੇਰੇ ਵੀ ਕਰਦਾ, ਠੀਕ ਹੈ। ਤੇ ਉਹ ਜਦੋਂ ਮੈਂ ਆਇਆ ਜਦੋਂ ਤੇ- ਕੋਈ ਤਿੰਨ ਪੰਜਾਹ ਤੇ ਤੇ ਮੈਂ ਗੇਟ ਖੁੱਲ੍ਹਾ ਵੇਖਿਆ। ਉਦੋਂ ਮੁੜ ਕੇ ਆਹ ਦੇਖਿਆ, ਇਹਦੇ ਵੀ ਮੈਂ ਵੇਖਿਆ ਜੰਦਰਾ ਵੱਡੇ ਦਾ। ਮੈਂ ਕਿਹਾ ਜੰਦਰਾ ਵੈਸੇ ਪਿਆ ਇੱਥੇ, ਤੇ ਮੈਂ ਸੋਚਿਆ ਵੀ ਉਹ ਮੁੰਡਾ ਆਂਦਾ ਪ੍ਰਸਾਦ ਬਣਾ, ਹੋ ਸਕਦਾ ਪ੍ਰਸਾਦ ਬਣਾਉਣ ਆਇਆ, ਪਰ ਜੰਦਰਾ ਇੱਥੇ ਪਿਆ ਸੀ। ਜਦੋਂ ਮੈਂ ਅੰਦਰ ਗਿਆ ਤੇ ਅੰਦਰ ਵੀ ਕੋਈ ਨਹੀਂ। ਤੇ ਜਦੋਂ ਮੈਂ ਬੱਤੀਆਂ ਜਗਾਈਆਂ, ਬੱਤੀਆਂ ਜਗਾ ਕੇ ਤੇ ਮੈਂ ਕਿਹਾ ਦਸ ਰੁਪਏ ਕੱਢੇ, ਮੈਂ ਕਿਹਾ ਵੀ ਮੱਥਾ ਟੇਕਣੇ ਆ। ਤੇ ਉਹ ਜਦੋਂ ਮੈਂ ਮੱਥਾ ਟੇਕਣ ਉਹ ਗੋਲ ਕਾਊਂ ਗੱਡੀ ਤੇ ਪੈਸੇ ਸਾਰੇ ਵਿੱਚੋਂ ਨਿਕਲ ਗਏ। ਫਿਰ ਮੈਂ ਇਹਨਾਂ ਦੇ ਮਲਕੀਤ ਸਿੰਘ ਦੇ ਘਰ ਗਿਆ, ਮੈਂ ਕਿਹਾ ਵੀ ਇਹਦਾ।
ਸੋ ਪਹਿਲੇ ਵੀ ਕਦੀ ਘਟਨਾ ਹੋਈ ਹੈ ਇੱਥੇ ਚੋਰੀ ਦੀ?
ਨਹੀਂ, ਅਜੇ ਤੱਕ ਨਹੀਂ ਹੋਈ। ਹਾਂ। ਤੇ ਮਲਕੀਤ ਦੇ ਘਰ ਗਿਆ ਤੇ ਉਹਨੂੰ ਮੈਂ ਆਖਿਆ, ਮੈਂ ਕਿਹਾ ਮਲਕੀਤ, ਉਹ ਕਹਿੰਦੇ ਟਾਹਲੀ ਸਾਹਿਬ ਚਲ ਗਿਆ। ਫਿਰ ਉਹਦੀ ਮੰਮੀ ਆ ਗਈ ਆ, ਡੈਡੀ ਉਹਦਾ ਆ ਗਿਆ, ਉਹਨਾਂ ਆਣ ਕੇ ਫਿਰ ਵੇਖਿਆ ਵੀ, ਤੇ ਮੈਂ ਫਿਰ ਪਾਠ ਕਰਨ ਲੱਗ ਪਿਆ। ਫਿਰ ਮੈਂ ਆਪਣਾ।
ਅਹ ਕੀ ਘਟਨਾ ਜਿਹੜੀ ਸਾਰੀ ਹੋਈ ਹੈ ਔਰ ਕਿੰਨੀ ਜਗ੍ਹਾ ਦੇ ਉੱਪਰ ਜਿਹੜੀ ਇਸ ਵੇਲੇ ਜਿਹੜੀ ਚੋਰੀ ਦੀ ਜਾਣਕਾਰੀ ਜਿਹੜੀ ਮਿਲੀ?
ਇਹ ਜੀ ਚਾਰ ਜਗ੍ਹਾ ਤੇ ਚੋਰੀ ਦੀ ਅ, ਮਿਲੀ ਆ ਆਪਣੇ ਅ, ਵੀ ਹੋਈ ਚਾਰ ਜਗ੍ਹਾ ਚੋਰੀ।
ਕਿਹੜੇ ਕਿਹੜੇ ਪਿੰਡ ਦੇ ਵਿੱਚ ਹੋਈ?
ਇਹ ਮੱਦੇਪੁਰ ਤੇ ਆਪਣੇ ਖੁਸ਼ੀਪੁਰ ਤੇ ਜੰਡੇ ਪਿੰਡ।
ਸੋ ਜਿਹੜੇ ਚਾਰੇ ਧਾਰਮਿਕ ਸਥਾਨ ਗੁਰਦੁਆਰਾ ਸਾਹਿਬ ਦੀ ਚੋਰੀ ਹੋਈ।
ਹਾਂਜੀ ਹਾਂਜੀ, ਅ, ਚਾਰ ਮਤਲਬ ਤਿੰਨ ਗੁਰਦੁਆਰਾ ਧਾਮ ਤੇ ਇੱਕ ਬਾਬੇ ਪੀਰ ਦੀ ਜਗ੍ਹਾ ਜੀ, ਉਹ ਇਸ ਤਰ੍ਹਾਂ ਹੀ ਮਤਲਬ ਹੈਗੀ।
ਸੋ ਕੀ ਕਾਰਵਾਈ ਜਿਹੜੀ ਹੁਣ ਫਿਲਹਾਲ ਜਿਹੜੀ ਕੀਤੀ ਜਾ ਰਹੀ ਹੈ? ਕੋਈ ਸੀਸੀਟੀਵੀ ਫੁਟੇਜ ਵਗੈਰਾ ਮਿਲੀ?
ਕਾਰਵਾਈ ਸਰ ਮਤਲਬ ਡੌਗ ਸਕਾਊਟ ਲਿਆਂਦੇ ਨੇ, ਫਿੰਗਰਪ੍ਰਿੰਟ ਵਾਲੇ ਆਏ ਨੇ। ਉਹ ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਮਤਲਬ ਇਹਨਾਂ ਦਾ ਚੱਲਦੀ ਜਾਏਗੀ ਜਾਂਚ ਵੀ ਮਤਲਬ ਮਤਲਬ ਚੱਲੇਗੀ ਜਾਂਚ ਤੇ ਜਲਦੀ ਤੋਂ ਜਲਦੀ ਇਹ ਮਤਲਬ ਇਹਨਾਂ ਨੂੰ ਮਤਲਬ ਗ੍ਰਿਫਤਾਰ ਕਰੇਗੀ।
ਮੇਰਾ ਨਾਮ ਚੰਨਣ ਸਿੰਘ।
ਤੇ ਕੀ ਘਟਨਾ ਜਿਹੜੀ ਵਾਪਰੀ ਚੋਰੀ ਦੀ ਜਿਹੜੀ?
ਇਹ ਗੋਲਕ ਬਾਬਾ ਜੀ ਦੇ ਇੱਥੋਂ ਤੋੜ ਕੇ ਨਾ ਵੀ ਤਾਲਾ ਦੇ ਵਿੱਚੋਂ ਪੈਸੇ ਕੱਢ ਕੇ ਲੈ ਗਏ।
ਤੇ ਕਿੰਨੇ ਕੁ ਪੈਸੇ ਜਿਹੜੇ ਕਰੀਬ ਸੀਗੇ ਇਹਦੇ ਵਿੱਚ?
ਤਿੰਨ ਸਾਢੇ ਤਿੰਨ ਹਜ਼ਾਰ ਰੁਪਇਆ ਹੋਣਾ।
ਤਿੰਨ ਸਾਢੇ ਤਿੰਨ ਹਜ਼ਾਰ।
ਹਾਂ।
ਉਹ ਆਸ-ਪਾਸ ਹੋਰ ਵੀ ਚੋਰੀਆਂ ਜਿਹੜੀਆਂ ਹੋਈਆਂ?
ਹੋਰ ਰੌਲਾ ਪਾਉਂਦੇ ਸਾਡੇ ਦੇ ਉੱਤੇ ਵੀ ਉਹ ਰਹਿ ਜਾਂਦੇ ਜਾਂਦੇ ਤੇ ਉਹ ਬਾਬਾ ਉਹ ਉੱਥੇ ਇੱਕ ਜਗ੍ਹਾ ਵਾ ਨੇੜੇ, ਉੱਥੇ ਵੀ ਹੋਈ ਹੈ। ਫਿਰ ਸਾਡੇ ਜਿਹੜਾ ਗੁਰਦੁਆਰਾ ਬਾਹਰ ਤਾਲਾ ਟੁੱਟਾ ਹੈ, ਤਾਲਾ ਟੁੱਟਾ ਹੋਰ ਨਾ ਉਹ।
ਕੀ ਨਾਮ ਆਪਣਾ ਔਰ ਕਿਹੜਾ ਪਿੰਡ ਹੈ ਇਹ?
ਮੈਂ ਰਵਿੰਦਰ ਸਿੰਘ ਜੀ, ਪਿੰਡ ਮੱਦੇਪੁਰ।
ਸੋ ਕੀ ਘਟਨਾ ਹੋਈ ਜਿਹੜੀ ਸਾਰੀ ਇਹ?
ਜੀ, ਸਵੇਰੇ ਲਗਭਗ ਛੇ ਕੁ ਵਜੇ ਮੈਨੂੰ ਮੁੰਡੇ ਦਾ ਫੋਨ ਗਿਆ ਕਿ ਆਪਣੇ ਬਾਬੇ ਪੀਰ।